ਕਦੀ ਫੜਿਆ ਸੱਚੀ ਗੱਲ ਤੈਨੂੰ ਕਦੀ ਹੱਥ ਨਹੀਂ ਨਾ ਫੜਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਠੀਕ ਠਾਕ ਹੋਵੋਗੇ। ਹੱਥ ਨਹੀਂ ਫੜਿਆ ਤੇਰਾ ਕਦੀ, ਇਹ ਗੱਲ ਤਾਂ ਗਲਤ ਵਾ।
ਆਹ ਇਤਨਾ ਥੋੜੀ ਪਿਆਰ ਨਾਲ ਕਦੀ ਫੜਿਆ ਵਾ, ਗੁੱਸੇ ਨਾਲ ਫੜ ਫੜਿਆ।
ਲੈ
ਬਿਮਾਰੀ ਪੈਣੀ ਨਾ ਹੋਵੇ ਕਰਦੇ ਆਂਟੀ ਇਹਦੇ ਕੋਲ ਇਹ ਨੀ ਵਲੌਗ ਬਣਾ ਸਕਦੀ ਆ।
ਨਹੀਂ ਕੱਟਣਾ, ਨਹੀਂ ਕੱਟਣਾ, ਇਦਾਂ
ਨਹੀਂ
ਇਹ ਚ ਕਿਹੜੀ ਗੱਲ, ਇਹੋ ਕਹਿਤਾ ਪਿਆਰ ਨਾਲ ਨਹੀਂ ਫੜਿਆ ਕੱਟਣਾ।
ਹੀ ਚੱਲੂ। ਇੱਥੇ ਕਰੀ ਆ ਕਹਤਾ ਯਾਰ।
ਹਸਬੰਡ ਵਾਈਫ ਫੇਰ ਕੀ ਹੋ ਗਿਆ ਫੜ ਲਿਆ ਤੇ ਫੇਰ
ਹਾਂ ਫੇਰ ਕੀ,
ਚਲੋ
ਵੀ।
ਚਲੋ
ਹੁਣ ਵੇਲਾ ਆਪ ਸਭ ਤੋਂ ਵੱਧ ਹੱਸਦੀ।
ਮੈਂ ਉੱਠ ਕੇ ਚੱਲ ਜਾਣਾ ਵਾ।
ਚੰਗਾ ਚਲੋ।
ਆਹ
ਸੀਰੀਅਸ ਚਲੋ ਯਾਰ,
ਇੰਨੀ ਸੀਰੀਅਸ ਸੀ ਤੇ ਵਿਚਾਰੀ ਹੁਣ ਹੱਸਣ ਡਈ। ਚੱਲ ਚੰਗਾ ਸ਼ੁਕਰ ਹੀ ਆ ਬਚ ਗਈ।
ਚਲੋ ਵਾਹਿਗੁਰੂ। ਸਟਾਰਟ।
ਕੀ ਹੋ ਗਿਆ ਇਹਨੂੰ?
ਰਘਬੀਰ ਨੇ ਵੀ ਉਹ ਗੱਲ ਕਰਨੀ, ਤੂੰ ਕਹਿ ਮਹਾਰਾਜ ਸੱਚੇ ਪਾਤਸ਼ਾਹ ਛੇਤੀ।
ਚਲ ਕਹਿੰਦਾ ਪਰਮਾਤਮਾ ਠੀਕ ਕਰ ਇਹਨੂੰ,
ਨਹੀਂ ਨਹੀਂ ਉਹ
ਹਾਂ
ਇਹ ਤੁਰਦੀ ਫਿਰਦੀ ਚੰਗੀ ਲੱਗਦੀ ਸੀ।
ਨਹੀਂ ਉਹ ਗੱਲ ਯਾਰ ਕੀ ਹੋ ਗਿਆ, ਉਹ ਸਹੀ ਲੱਗਣੀ ਗੱਲ, ਉਹ
ਆਹੋ ਹੈਂ,
ਹੈਂ,
ਉਹ ਸਹੀ ਲੱਗਣੀ।
ਉਹ ਮਗਰੋਂ ਕਿਤੇ ਜਾ ਕੇ ਕਹਿ ਦੂਗਾ ਵੀ ਖਰੇ ਕੀ ਹੋ ਗਿਆ ਇਹਨੂੰ।
ਹੂੰ।
ਸਟਾਰਟ।
ਕੀ ਹੋ ਗਿਆ?
ਉਹ ਮੂੰਹ ਵੱਲ ਵੇਖ ਲਈ, ਉਹ ਮੂੰਹ ਵੱਲ ਵੇਖ ਲਈ ਤੇ ਕੀ ਹੋ ਗਿਆ ਇਹਨੂੰ।
ਕੀ ਹੋ ਗਿਆ ਇਹਨੂੰ?
ਨਹੀਂ ਇੱਥੋਂ ਦਾ ਨਾ ਕਹਿ ਯਾਰ, ਤੂੰ ਕਹਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਛੇਤੀ ਠੀਕ ਕਰ ਦੇ ਵੀ ਖਰੇ ਕੀ ਹੋ ਗਿਆ ਇਹਨੂੰ।
ਆਹੋ ਹਾਂ ਬਾਅਦ ਚ ਕਹਿ ਦੇ।
ਹਾਂ
ਕੀ ਹੋ ਗਿਆ ਦਾ ਸਿਆਪਾ ਸਾਰਾ
ਨਹੀਂ ਨਹੀਂ ਉਹਦੇ ਵਿੱਚ ਕਿਹੜੀ ਗੱਲ ਹੈ ਯਾਰ, ਕੀ ਹੋ ਗਿਆ ਕੋਈ ਗੱਲ।
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ?
ਲੱਭਦਾ ਫਿਰੇ ਵੇ।
ਚੱਲ ਚੱਲ ਇੱਥੋਂ ਚੁੱਕਦਾ ਇੱਥੋਂ।
ਮੇਰਾ ਕੀ ਹੋ ਗਿਆ?
ਜੀ ਖੋ ਗਿਆ।
ਕੀ ਹੋ ਗਿਆ?
ਕੀ ਹੋ ਗਿਆ?
ਅੱਛਾ,
ਸਟਾਰਟ।
ਵੇ ਵਾਹਿਗੁਰੂ ਪਰਮਾਤਮਾ ਇਹਨੂੰ ਛੇਤੀ ਛੇਤੀ ਠੀਕ ਕਰ, ਕੀ ਹੋ ਗਿਆ ਇਹਨੂੰ?
ਆ ਕਿੰਨੀ ਯਾਰ ਕੱਟਣਾ ਪੈਣਾ, ਕੱਟ ਦੋ ਇਹਨੂੰ, ਕੱਟ ਦੋ ਹੁਣ।
ਤੇ ਪਹਿਲਾਂ ਸਹੀ, ਤੇ ਪਹਿਲਾਂ ਸਹੀ ਯਾਰ।
ਪਹਿਲਾਂ ਤੇਰਾ ਹੱਥ ਦੇ ਕੇ ਕੱਟ ਹੀ ਕਰ ਦੋ।
ਫੜ ਲੈ ਘੁੱਟ ਕੇ,
ਕਿੰਨੇ ਟੇਕ ਲਏ ਭਾਜੀ
ਆਏ ਕਿੰਨੇ ਲਏ ਹੋਣੇ? ਚਾਰ ਪੰਜ ਹੋ ਗਏ ਹੋਣੇ ਆ।
ਉਹਨੇ ਕੱਟ ਦੇਣੀ,
ਕੀ ਹੋ ਗਿਆ?
ਨੈਣਾ ਨੂੰ ਕੀ ਹੋ ਗਿਆ ਨੈਣਾ ਨੂੰ?
ਉਹ ਨਾ ਕੱਟਿਆ ਜਾਵੇ।
ਨੈਣਾ ਨੂੰ। ਇੱਕ ਨੈਣੀ ਨਾਟਕ ਵੀ ਆਉਂਦਾ ਹੁੰਦਾ ਸੀ ਪੰਜਾਬੀ।
ਮੈਂ
ਨੈਣੀ
ਨੈਣੀ
ਹੂੰ
ਨੈਣੀ
ਇਹ ਕਹਿੰਦੀ ਹੁੰਦਾ ਹੁੰਦਾ ਸੀ ਚੱਪੋ ਚੱਪਾ ਕੁ ਧਰਤੀ, ਚੱਪਾ ਕੁ ਧਰਤੀ।
ਹੈਂ, ਚੱਪਾ ਕੋ ਧਰਤੀ।
ਹਾਂ
ਚੁੱਪ ਆ ਪੁੱਤਰ।
ਹੂੰ ਬਹੁਤ ਵਧੀਆ ਸੀ।
ਆਂਟੀ ਉਹ ਇਹਨਾਂ ਦਾ ਹੀ ਜਿੱਦਾਂ ਆਉਂਦੀਆਂ ਨੀ ਆ ਵੀ ਉੱਠ ਉੱਠ ਕੇ ਜਿਹੜੇ ਆ ਕੀ ਹੁੰਦੇ, ਹਾਂ ਏਦਾਂ ਵੀ ਸਾਡੇ ਜੋਗੀ ਧਰਤੀ ਨਹੀਂ ਹੈਗੀ, ਉਹਨਾਂ ਨੇ ਇਹ ਇਹਦੇ ਤੇ ਬਣਾਈ।
ਹੂੰ ਹੂੰ ਜਿੱਦਾਂ ਲਾਜੋ ਬਣੀ ਸੀ। ਅੱਛਾ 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 ਅੱਛਾ।
ਹੂੰ ਸੀਰੀਅਲ
ਚਲੋ ਬਾਬਾ ਐਰਕੀ ਕਿਰਪਾ ਕਰਦੇ, ਹਰ ਕਰੀ ਵਾਰੀ ਸੀਨ ਹੋ ਜੇ। ਬਲਜੀਤ ਉੱਠ ਕੇ ਖਿਚੜੀ ਖਾ ਕੇ ਤੇ ਦਵਾਈ ਖਾ ਕੇ ਤੇ ਕੰਮ ਕਰੇ ਘਰ ਦਾ ਸਾਰਾ।
ਚਲੋ
ਸਟਾਰਟ।
ਇਹ ਵਾਹਿਗੁਰੂ ਇਹਨੂੰ ਠੀਕ ਕਰ ਦੇ ਛੇਤੀ ਛੇਤੀ, ਪਤਾ ਨਹੀਂ ਇਹਨੂੰ ਕੀ ਹੋ ਗਿਆ ਈ ਓ। ਚੰਗੀ ਭਲੀ ਸੀ ਵਿਚਾਰੀ।
ਆ ਵੇਲਾ ਆਂਟੀ ਹੁਣ ਚੰਗੀ ਭਲੀ ਹੀ ਵਿਚਾਰੀ, ਇਸ ਤਰ੍ਹਾਂ ਨਾ ਨਾ ਕਹਿ।
ਹੁਣ ਆਪ ਹੱਸਣ ਡਿਆ ਨਸਲ ਜਿਹਾ ਹੁਣ।
ਚੰਗੀ ਭਲੀ ਏਦਾਂ ਥੋੜਾ ਕਹਿਣਾ, ਵਿਚਾਰੀ ਨਹੀਂ ਨਾ ਅਜੇ ਤੂੰ ਕਹਿਣਾ ਐਡੀ ਸਿੱਧੀ ਵਿਚਾਰੀ ਰਹਿ
ਹਾਂ
ਵਾਹ
ਪੈਂਦੀ
ਨਹੀਂ ਮੁੜ ਕੇ ਮੈਂ ਕਹਿਣਾ ਹਾਏ ਮੈਨੂੰ ਕੀ ਹੋ ਗਿਆ, ਮੈਂ ਨਾ ਦੁੱਖ ਕਿਉਂ ਕਰਨੇ ਵਾ, ਇਹਨੇ ਕਿਹੜੇ ਸਾਡੇ ਨਾਲ ਨੇਕੀਆਂ ਕੀਤੀਆਂ ਸੀ।
ਵਿਚਾਰੀ।
ਉਹ।
ਚਲੋ ਚਲੋ ਮੈਂ ਕਰ ਦੋ ਇੱਕ ਟੇਕ ਫਿਰ।
ਚੱਲ ਲਾਸਟ ਹੀ ਹੁਣ।
ਹਾਂ ਠੀਕ ਆ, ਠੀਕ ਠੀਕ।
ਸਟਾਰਟ।
ਇਹ ਵਾਹਿਗੁਰੂ, ਇਹਨੂੰ ਛੇਤੀ ਛੇਤੀ ਠੀਕ ਕਰ ਦੇ। ਸਾਰੇ ਲੋਕਾਂ ਨੇ ਵੇਖਿਆ ਵਾ ਇੱਥੇ ਗਲੀ ਦੇ ਵਿੱਚ ਕੋਈ ਗੱਲਬਾਤ ਹੋ ਗਈ, ਅਸੀਂ ਤੇ ਮਾਂ ਪੁੱਤਾਂ ਨੇ ਬੱਝਿਆਂ ਨਹੀਂ ਛੁੱਟਣਾ। ਪਰ ਹੈ ਤੇ ਇਹਦੀਆਂ ਵੀ ਗਲਤੀਆਂ ਵਾ ਨਾ, ਜੋ ਕੋਈ ਇਹਨੇ ਸਾਡੇ ਨਾਲ ਕੀਤਾ ਵਾ, ਇਹ ਤੇ ਇਹੀ ਜਾਣਦੀ ਆ।
ਕਹੀ ਇਹਨੇ।
ਆਪਣੀਆਂ ਕਰਨੀਆਂ ਦਾ ਫਲ ਭੁਗਤੰਦੀ ਆ।
ਕੀ ਇਹ ਤੂੰ ਕਹਤਾ ਫੁੱਲ ਭੁਗਤਣ ਡਈ?
ਆਹ।
ਨਹੀਂ ਬੋਲਣਾ ਨਹੀਂ, ਇੱਕ ਹੋਰ ਵੀ ਗੱਲ ਕਹੀ, ਮੇਰਾ ਤਾਂ ਹਾਸਾ ਚੱਲਿਆ ਸੀ।
ਦਿਖਾ। ਆ ਸੁਣ ਲਾ ਸਾਰੀ।
ਚਲ ਕੋਈ ਨਹੀਂ।
ਮੈਂ ਤੈਨੂੰ ਦੱਸਾਂ ਕੀ ਯਾਦ।
ਮਾਂ ਨਾਲ ਗੱਲ ਕੀਤੀ ਸੀ ਉਹਨਾਂ ਨੇ।
ਉਹ ਗੱਲ ਕਹੀ ਨਹੀਂ ਨਾ, ਜੇ ਉਹ ਗੱਲ ਕਹਿ ਦਿੰਦਾ ਫੇਰ ਵੀ ਹਾਏ ਕੀ ਹੋ ਗਿਆ ਇਹਨੂੰ, ਫੇਰ ਹਾਸਾ ਆਉਣਾ ਹੀ ਆਉਣਾ ਸੀ।
ਫੇਰ
ਚੁੱਪ।
ਘਟਾ ਪਾਤਾ, ਜੋ ਗੱਲਾਂ ਪਿਛਲੇ ਹੋ ਗਈਆਂ ਵਾ ਆਪਾਂ ਉਹਨੂੰ ਨਹੀਂ ਦੁਹਰਾਉਣਾ।
ਆਹੋ।
ਤੇ ਮੈਨੂੰ ਪਤਾ ਲੱਗ ਗਿਆ ਤੈਨੂੰ ਪਛਤਾਵਾ ਵਾ।
ਤੇ ਪਛਤਾਵਾ ਲੱਗ ਗਿਆ ਵਾ ਮੈਨੂੰ ਪਤਾ ਵਾ।
ਆ ਕਿ ਮੈਂ ਤੇਰੀਆਂ ਗਲਤੀਆਂ ਸਾਰੀਆਂ ਮਾਫ ਕਰਦਾ ਵਾਂ ਤੇ ਤੂੰ ਵੀ ਉੱਠ।
ਹਾਂ। ਹਾਂ, ਤੇ ਆਪਾਂ ਇਕੱਠੇ ਰੋਟੀ ਖਾਈਏ।
ਚੱਲ ਅਮਰ।
ਲਵੀਰ, ਹੁਣ ਨਾ ਹੱਸੀ ਯਾਰ।
ਬਲਜੀਤ, ਉੱਠ, ਮੈਂ ਤੇਰੀਆਂ ਸਾਰੀਆਂ ਗਲਤੀਆਂ ਮਾਫ ਕਰਤੀਆਂ ਵਾਂ।
ਆਂਟੀ ਹੱਸੀ ਸੌਣ ਲੱਗੇ।
ਅੱਜ ਕਿਉਂ?
ਮੈਂ ਨਹੀਂ ਹੱਸੀ, ਇਹ ਇਹ ਮੂੰਹ ਇਹ ਸਾਨੂੰ ਫਿਰ।
ਲਵੀਰ, ਏਦਾਂ ਕਰ ਲਿਓ ਨਾ, ਏਦਾਂ ਏਦਾਂ ਕਰ ਲਿਓ, ਏਦਾਂ ਏਦਾਂ। ਚੱਲ ਯਾਰ, ਛੇਤੀ ਕਰ।
ਚੱਲ ਬਲਜੀਤ, ਬਲਜੀਤ ਉੱਠ, ਵੇਖ ਲੈ, ਮੈਂ ਤੇਰੀਆਂ ਸਾਰੀਆਂ ਗਲਤੀਆਂ ਮਾਫ ਕਰਤੀਆਂ ਵਾ। ਜੋ ਪਿੱਛੇ ਹੋਇਆ ਨਾ, ਸਾਰੀਆਂ ਗੱਲਾਂ ਤੇ ਮੈਂ ਮਿੱਟੀ ਪਾਤੀ ਆ। ਉੱਠ ਯਾਰ, ਉੱਠ ਕੇ ਨਾ ਦੋਵੇਂ ਜਣੇ ਇਕੱਠੇ ਰੋਟੀ ਖਾਈਏ। ਵੇਖ ਲੈ, ਉੱਠ ਪਾ। ਕਾਹਦਾ ਤੈਨੂੰ ਹਾਸਾ ਆਉਂਦਾ ਬਾਂਦਰਾ ਜਿਹਾ?
ਮੈਂ ਚਪੇੜ ਮਾਰਨੀ ਤੇਰੇ ਯਾਰ।
ਇਹ ਕੱਲਾ ਹੱਸਣ ਡਿਆ ਸੀ, ਇਹ ਹਿੱਚ ਹਿੱਚ ਕਰਦਾ ਹੈ ਫੋਨ ਦੇ ਵਿੱਚ, ਇਹਦਾ ਹਾਸਾ ਉਦਾਂ ਵੀ ਆ ਗਿਆ।
ਉਹ ਤੇਰਾ ਹਾਸਾ ਸਾਹ ਪਾਉਣਾ ਵਿੱਚ ਉਹਦੇ।
ਆਹੋ, ਸਾਰਾ ਹਾਸਾ ਆਉਣਾ।
ਮੈਨੂੰ ਸ਼ਰਮ ਆਉਣੀ ਆ, ਮੈਂ ਕਿਹਾ।
ਕਾਹਨੂੰ ਸ਼ਰਮ ਆਉਂਦੀ ਹੈ?
ਦੱਸ, ਉਹ ਬੁੱਢੀ ਬੰਦਾ ਨਹੀਂ ਆ।
ਅੰਕਲ ਨੂੰ ਦਾ ਦਵੋ।
ਮੈਂ ਤਾਂ ਹੀ ਇਹ ਸੀਨ ਕਰ ਸਕਦਾ ਏ।
ਅੰਕਲ ਜੀ ਆ ਜਾਓ।
ਅੰਕਲ ਨੇ ਮੋਢੇ ਤੇ ਪਾ ਲਿਆ ਗਮਛਾ।
ਪਰ ਨਾ
ਆਹੋ। ਅੰਕਲ,
ਉਹ ਆਪਣੀ ਤਿਆਰੀ 'ਚ ਵਾ।
ਇਹ ਦੱਸ, ਇਹ ਸੀਨ ਤਾਂ ਨਾਰਮਲ ਸੀਨ ਵਾ।
ਨਹੀਂ ਪਈ ਆ। ਸ਼ੁਕਰ ਆ ਵਾਹਿਗੁਰੂ, ਤੇਰੀ ਹੋਈ ਕਿਰਪਾ। ਡੈਪੀ ਹੱਥ ਉੱਤੇ ਲਾਉਣ। ਬਲਜੀਤ, ਬਲਜੀਤ, ਉੱਠ ਬਾਊ। ਮੰਮੀ, ਫਿੱਟੇ ਹਾਲ ਦੇ ਵਿੱਚ ਸੱਤਿਆਨਾਸ਼ ਕਰਦੀ ਦੀ ਸੀਨ ਦਾ।
ਲੈ, ਨਿੱਕੀ ਜਿਹੀ ਨਿਆਣੇ ਵਾਂਗੂ।
ਤੇ ਹੋ ਗਿਆ ਬੁੱਢੀਏ, ਹੁਣ ਬੁੱਢੀਏ ਕਵਾਂ ਕਿ ਬੁੱਢਿਆ ਛੇਤੀ ਆ ਜਾ।
ਨਿੱਕੀ ਜਿਹੀ ਨਿਆਣੇ।
ਨਹੀਂ, ਤੂੰ ਆ ਕੇ ਮੰਮੀ ਨੂੰ ਆਵਾਜ਼ ਮਾਰਾਂ, ਮੰਮੀ ਛੇਤੀ ਆਓ, ਐਦਾਂ ਤੂੰ ਹੇਕ ਲਾਈ।
ਮੈਂ ਅੱਖਾਂ ਮੈਂ ਕਿਹਾ ਅੰਕਲ ਨੇ ਸੋਹਣੀਆਂ ਖੋਲੀਆਂ ਨਾ, ਹੌਲੀ ਹੌਲੀ ਕਰਕੇ।
ਆਓ ਚੱਲ, ਇੱਥੇ ਚੁੱਕ ਲਾ।
ਚਲੋ ਇੱਥੇ ਸਟਾਰਟ ਕਰੋ। ਮੰਮੀ,
ਹਾਂਜੀ ਹਾਂਜੀ, ਆ ਗਿਆ।
ਦੋ ਦੋ ਮਾਈਕ ਲਾਏ।
ਵੇ ਮੁੰਡਿਆ, ਕਾਕੇ, ਰਘਵੀਰ, ਮੈਂ ਦੋ ਲਾਏ, ਤੂੰ ਗੱਲ।
ਹਾਂ, ਉਹ ਇੱਕ ਮੈਂ ਕੀ ਬੰਦ ਕਰਨਾ ਵਾ, ਮੁੜ ਕੇ ਫੇਰ ਮੈਨੂੰ ਉਹਨੂੰ ਔਨ ਕਰਨਾ ਪੈਣਾ।
ਕਿਸੇ ਨੂੰ ਇੱਕ ਵੀ ਨਹੀਂ ਤੇ ਕਿਸੇ ਨੂੰ ਦੋ ਦੋ।
ਇਦਾਂ ਹੀ ਆ ਫਿਰ।
ਆਹੋ।
ਚਲੋ।
ਆਪਾਂ ਆਏ ਢਾਇਆਂ ਤੇ ਵੀਡੀਓ ਬਣਾਉਣ, ਨਾਲ ਆਇਆ ਗੁਰਵਰ ਸਿੰਘ ਤੇ ਮਨਜੋਤ ਸਿੰਘ ਆਇਆ ਨਾਲ ਗੱਲ ਕਰਨ ਵਾਸਤੇ। ਮਨਪ੍ਰੀਤ ਨੇ ਬੁਲਾਇਆ ਸੀ। ਵੇਖ ਲਓ ਕਿੱਧਰ ਢਾਇਆਂ ਤੇ ਕਿੱਧਰ ਦੇ ਕਿੱਧਰ ਵੀਡੀਓ ਬਣਦੀਆਂ ਵਾ। ਕੋਈ ਕਹਿੰਦਾ ਚੰਗੀ ਤੇ ਕੋਈ ਕਹਿੰਦਾ ਨਹੀਂ ਚੰਗੀ, ਕੋਈ ਕਹਿੰਦਾ ਲੰਮੀ ਕਰੀ ਜਾਂਦੇ ਆ, ਕੋਈ ਕਹਿੰਦਾ ਐਵੇਂ ਹੀ ਆ, ਪਰ ਬਹੁਤ ਮੁਸ਼ਕਲ ਬਣਦੀਆਂ ਵਾ। ਲੋਕੇਸ਼ਨ ਵੇਖੋ ਢਾਇਆਂ ਦੀ।
ਅੱਛਾ,
ਉਹ ਸੀਨ ਹੋਣ ਡਿਆ ਮਨਪ੍ਰੀਤ ਦਾ।
ਹੈ ਇਹਨੂੰ ਕਹਿ ਵੀ ਸ਼ਦਾਈ ਆ ਤੂੰ ਵੀ ਸ਼ਦੈਣ ਆ ਲੱਗਦੀ। ਇਹ ਗੁੱਡੀ ਗੁੱਡੀ ਦਾ ਖੇਡ ਵਾ ਕਿਤੇ ਗਾਜਰਾਂ ਮੂਲੀਆਂ ਵਾ ਹੈ। ਹੁਣ ਫਿਰ ਕੀ ਕਰਨਾ ਈ? ਜੇ ਕਰਨਾ ਪੈਣਾ ਵਾ ਨਾ ਤੇ ਫਿਰ ਕਰਨਾ ਪੱਕਾ ਵਾ। ਫਿਰ ਇਹਦੇ ਮੈਂ ਨੱਕ 'ਚ ਨਕੇਲ ਪਾਉਂਗਾ, ਫਿਰ ਤੇ ਇਹਨੇ ਆਉਣਾ ਹੀ ਆ ਨਾ ਘਰ।
ਲਕੀਰ ਤੇ ਫਿਰ ਮੈਂ ਵੀ ਪਾਉਂਗੀ ਨਾ। ਜਿੱਦਾਂ ਇਹ ਮੇਰੀ ਜ਼ਿੰਦਗੀ ਨਾਲ ਖੇਡਣ ਡਿਆ ਨਾ, ਨਾ ਇਹਨੂੰ ਪੁੱਠੇ ਨਾ ਜਾਏ ਨਾ।
ਮੈਂ ਇੱਥੇ ਤੇਰੇ ਲਾਗੇ ਹੀ ਰਹਿਣਾ ਸੀ, ਮੈਂ ਤਾਂ ਕਰਕੇ ਉਧਰ ਤਾਂ ਚੱਲ ਗਿਆ। ਤੈਨੂੰ ਵੀ ਪਤਾ ਵੀ ਮੇਰੇ ਹੁੰਦਿਆਂ ਉਹਨੇ ਆਉਣਾ ਨਹੀਂ ਹੈ। ਉਹਨੇ ਮੈਨੂੰ ਦੂਰੋਂ ਵੇਖ ਲੈਣਾ ਵੀ ਖਲੋਤਾ ਵਾ, ਇਹਨੇ ਨਹੀਂ ਆਉਣਾ। ਮੈਂ ਕਿਹਾ ਚੱਲ ਸ਼ਾਇਦ ਕਿਸੇ ਤਰ੍ਹਾਂ ਮੰਨ ਹੀ ਜਾਵੇ, ਮੰਨ ਹੀ ਜਾਵੇ, ਮੰਨ ਹੀ ਜਾਵੇ। ਇਹ ਮੰਨਿਆ ਹੀ ਨਹੀਂ ਵੀ।
ਡੈਡੀ, ਇਹ ਤੇ ਹੁਣ ਗਲ ਪਿਆ ਢੋਲ ਵਾ, ਜਿਹਦੇ ਪਿਆ ਉਹਨੇ ਹੀ ਵਜਾਉਣਾ ਵਾ। ਦੂਜੇ ਨੂੰ ਤੇ ਸੌਖਾ ਹੀ ਲੱਗਣਾ ਵਾ ਵੀ ਇਹ ਏਦਾਂ ਨੀ ਕਰ ਲੈਂਦੇ, ਓਦਾਂ ਨੀ ਕਰ ਲੈਂਦੇ। ਹੁਣ ਕਰੀਏ ਕੀ, ਮਾਰ ਅਸੀਂ ਸਕਦੇ ਨੀ।
ਉਹ ਤੇ ਜਿਹਦੇ ਸਿਰ ਤੇ ਪਈ ਆ ਨਾ, ਪਤਾ ਉਹਨੂੰ ਹੁੰਦਾ ਵਾ। ਦੂਜਿਆਂ ਵਾਸਤੇ ਤੇ ਹਾਸਾ ਹੀ ਹੁੰਦਾ ਕਿ ਗੱਲ ਹੀ ਕੱਖ ਨਹੀਂ, ਐਦਾਂ ਕਰ ਲਾ, ਐਦਾਂ ਕਰ ਲਾ। ਸਲਾਹਾਂ ਦੇਣ ਵਾਲੇ ਬੜੇ ਆ, ਦਿੱਲੀ ਦਾ ਰਾਹ ਸਾਰੇ ਦੱਸਦੇ ਆ, ਪਰ ਕਿਰਾਇਆ ਨਹੀਂ ਕੋਈ ਦਿੰਦਾ। ਰਾਹ ਦੇਣ ਨੂੰ ਬੜੇ ਦੱਸਦੇ ਆ ਤੇ ਮੁੜ ਕੇ ਗਾਂਹ ਨਾਲ ਕੋਈ ਤੁਰਦਾ ਨਹੀਂ। ਹੁਣ ਫਿਰ ਫਿਰ ਕਰਦੀ ਆ ਉੱਥੇ ਹੀ।
ਕਹਿੰਦਾ ਮੈਂ ਤਰੀਕ ਦੱਸਦਾ ਵਾਂ, ਉਹ ਤਰੀਕ ਤੇ ਵਿਆਹ ਕਰ।
ਇਹਨੂੰ ਬੰਦਾ ਪੁੱਛੇ ਵੀ ਤੂੰ ਉੱਥੇ ਹੈਗਾ ਵਾ ਹੱਥ ਵੇਖਣ ਵਾਲਾ, ਵੀ ਤੂੰ ਤਰੀਕ ਦੱਸਣੀ ਹੈ। ਚੰਗੀ ਗੱਲ ਹੋਈ। ਮੈਂ ਤਾਂ ਆਖਿਆ ਵੀ ਚੱਲ ਖਰਿਆ ਮੰਨ ਜੂਗਾ ਵੀ ਚੱਲ ਮੈਨੂੰ ਪੈਸੇ ਇੰਨੇ ਦੇ ਦਿਓ ਤੇ ਮੈਂ ਡਿਲੀਟ ਕਰ ਦਿੰਦਾ। ਅਸੀਂ ਤੇ ਲਾਲਚ ਹੀ ਦੇਣ ਦੇ।
ਡੈਡੀ, ਪਤਾ ਨੀ ਕੀ ਚੱਲਦੀ ਕਿੱਥੇ ਪਿਆ ਵਾ। ਸਮਝ ਹੀ ਬਾਹਰ ਵਾ।
ਬੜਾ ਸ਼ਾਤਰ ਬੰਦਾ, ਬਹੁਤ ਸ਼ਾਤਰ ਬੰਦਾ। ਇੰਨਾ ਸ਼ਾਤਰ ਬੰਦਾ ਨਹੀਂ ਚਾਹੀਦਾ। ਕਿੱਦਾਂ ਦਿਮਾਗ ਲੜਾਉਂਦਾ ਵੇਖ, ਕਿੱਦਾਂ ਦਿਮਾਗ ਲੜਾਉਂਦਾ। ਹੁਣ ਡਰ ਇਹ ਮੈਨੂੰ ਇਹ ਲੱਗਣ ਡਿਆ ਈ ਵੀ ਤੇਰੇ ਨਾਲ ਵੀ ਕਿਤੇ ਅਮਨ ਵਾਲੀ ਨਾ ਹੋਏ।
ਡੈਡੀ, ਫਿਰ ਮੇਰੇ ਨਾਲ ਤੇ ਨਹੀਂ ਹੁੰਦੀ, ਉਹ ਤੇ ਗਈ ਹੈ ਭੋਲੇ ਭਾ। ਮੈਂ ਤੇ ਫਿਰ ਜਾਊਂ ਕੇ ਪੈਰੀ ਇਹਦੇ ਨਾਲ ਜ਼ਰੂਰ ਉਹ ਹੋਣਗੇ।
ਚੱਲ ਅੱਛਾ ਆ ਜਾ ਫਿਰ, ਵੇਖੀ ਜਾਊਗਾ ਜੋ ਹੋਊਗਾ ਫਿਰ ਕਰਾਂਗੇ, ਫਿਰ ਨਾ ਹੋਊਗਾ ਤਾਂ ਫਿਰ ਕਰ ਦਿੰਦੇ ਆ ਤੇ ਆਹ ਕਰਨਾ ਤੇ ਪੈਣਾ ਹੀ ਆ ਪੁੱਤ, ਕੀ ਕਰਨਾ, ਲੋਕਾਂ ਦੇ ਤਾਨੇ ਮਿਹਣਿਆਂ ਤੋਂ ਵੀ ਸਾਨੂੰ ਬਚਣਾ ਪੈਣਾ ਹੈ।
ਸਾਰੇ ਚਾਅ ਮਾਰ ਕੇ ਰੱਖਤੇ। ਜੇ ਮੈਂ ਘੁੱਟ ਘੁੱਟ ਮਰੀ ਨਾ, ਘੁੱਟ ਘੁੱਟ ਕੇ ਇਹਨਾਂ ਨੇ ਮਰਨਾ।
ਚੱਲ ਚੁੱਪ ਕਰ, ਚੁੱਪ ਕਰ, ਚੁੱਪ ਕਰ, ਕੋਈ ਨਹੀਂ, ਮੈਂ ਤੇਰੇ ਨਾਲ ਵਾਂ ਨਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਜੋ ਹੋਊਗਾ ਵੇਖੀ ਜਾਊਗਾ, ਨਾ ਹੋਊਗਾ ਤਾਂ ਅਸੀਂ ਆਖਾਂਗੇ ਸੰਜੋਗ ਹੀ ਇਹਦੇ ਇੱਥੇ ਲਿਖੇ, ਮੈਂ ਉੱਥੇ ਹੀ ਗਿਰੂੰਗਾ ਫਿਰ, ਚੱਲ ਕੋਈ ਗੱਲ ਨੀ।